ਜਗਰਾਉਂ ਦੇ ਵਿੱਚ ਇੱਕ ਵੱਡੀ ਮਹਾਂ ਪੰਚਾਇਤ ਹੋ ਰਹੀ ਹੈ, ਜਿਸ ਦਾ ਹਿੱਸਾ ਬਣਨ ਜਾ ਰਹੀਆਂ ਨੇ ਵੱਖ-ਵੱਖ ਜਥੇਬੰਦੀਆਂ। ਅਜਿਹੀ ਕੋਈ ਵੀ ਜਥੇਬੰਦੀ ਨਹੀਂ ਹੈ ਜਿਹੜੀ ਕਿ ਇਸ ਸੰਘਰਸ਼ ਦਾ, ਇਸ ਮਹਾਂ ਪੰਚਾਇਤ ਦਾ ਹਿੱਸਾ ਨਾ ਬਣੀ ਹੋਵੇ। ਤਾਂ ਇਹ ਤਸਵੀਰ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਇੱਕ ਵੱਡੀ ਤਸਵੀਰ ਹੈ। ਹੱਥਾਂ ਦੇ ਵਿੱਚ ਫੜੇ ਝੰਡੇ ਹਵਾ ਦੇ ਵਿੱਚ ਲਹਿਰਾ ਰਿਹਾ। ਤਾਂ ਇਹ ਸਾਰੇ ਕਿਸਾਨ ਖੇਤੀਬਾੜੀ ਨਾਲ ਸੰਬੰਧ ਰੱਖਦੇ ਆ ਔਰ ਜਗਰਾਉਂ ਮਹਾਂ ਪੰਚਾਇਤ ਦਾ ਹਿੱਸਾ ਬਣਨ ਜਾ ਰਿਹਾ। ਜਿੱਦਾਂ ਕਿ ਪਹਿਲਾਂ ਦੱਸਿਆ ਕਿ ਰਵਨੀਤ ਬਿੱਟੂ ਦਾ ਇੱਕ ਵੱਡਾ ਬਿਆਨ ਆਉਂਦਾ, ਕਹਿੰਦਾ ਕਿ ਜੇਕਰ ਕਿਸਾਨ ਝੰਡੇ ਲਾ ਕੇ ਪਹੁੰਚ ਜਾਂਦੇ ਆ ਤਾਂ ਕਹਿੰਦਾ ਇਹਨਾਂ ਨੂੰ ਡਿਬਰੂਗੜ੍ਹ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਕੋਲ ਪਹੁੰਚਾ ਦਿੱਤਾ ਜਾਵੇਗਾ। ਇੱਕ ਵਿਵਾਦਿਤ ਬਿਆਨ ਆਉਂਦਾ ਹੈ ਔਰ ਇਸ ਬਿਆਨ ਤੋਂ ਬਾਅਦ ਕਿਸਾਨਾਂ ਨੇ ਬਹੁਤ ਸਾਰੇ ਬਿਆਨ ਦਿੱਤੇ ਹੈ। ਹੁਣ ਇਹ ਜਥੇਬੰਦੀ ਪੰਚਾਇਤ ਦਾ ਹਿੱਸਾ ਬਣਨ ਜਾ ਰਹੀ ਹੈ। ਗੱਲਬਾਤ ਆਪਾਂ ਕਰਦੇ ਹਾਂ। ਸਰ, ਇੱਕ ਵੱਡਾ ਕਾਫਲਾ ਲੈ ਕੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਜਾ ਰਹੀ ਹੈ। ਰਵਨੀਤ ਬਿੱਟੂ ਦਾ ਇੱਕ ਭੜਕਾਊ, ਮਾੜੀ ਸ਼ਬਦਾਵਲੀ ਵਾਲਾ ਆਪਾਂ ਕਹਿ ਸਕਦੇ ਹਾਂ ਕਿ ਬਿਆਨ ਆਉਂਦਾ ਹੈ, ਪਰ ਫਿਰ ਵੀ ਤੁਸੀਂ ਬਿਨਾਂ ਪਰਵਾਹ ਕੀਤੇ ਝੰਡੇ ਲੈ ਕੇ ਅੱਜ ਮਹਾਂ ਪੰਚਾਇਤ ਦਾ ਹਿੱਸਾ ਬਣਨ ਜਾ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਕੋਰ ਕਮੇਟੀ ਮੈਂਬਰ ਨਰਿੰਦਰ ਸਿੰਘ ਬਾਜਵਾ। ਜਿਹੜਾ ਰਵਨੀਤ ਬਿੱਟੂ ਦੀ ਗੱਲ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਦਾ ਮਹਾਪੰਚਾਇਤ ਦੀ। ਮਹਾਪੰਚਾਇਤ ਵਿੱਚ ਸਾਡਾ ਬਿੱਟੂ ਦੀ ਕੀ ਤਾਕਤ, ਕਿਸੇ ਸਰਕਾਰ ਦੀ ਤਾਕਤ ਨਹੀਂ ਸਾਨੂੰ ਰੋਕ ਜਾਵੇ। ਅਸੀਂ ਮਹਾਪੰਚਾਇਤ ਦੇ ਵਿੱਚ ਵੱਧ ਤੋਂ ਵੱਧ ਕਾਫਲੇ ਲੈ ਕੇ ਗਏ ਆ ਤੇ ਜਾਂਦੇ ਰਵਾਂਗੇ। ਰਵਨੀਤ ਬਿੱਟੂ ਨੇ ਜਿਹੜਾ ਬਿਆਨ ਦਿੱਤਾ, ਰਵਨੀਤ ਬਿੱਟੂ ਨੂੰ ਕੀ ਪਤਾ, ਉਹ ਸਾਲਾ ਦੋਗਲਾ ਬੰਦਾ, ਕਦੀ ਕਦੀ ਕਾਂਗਰਸ 'ਚ, ਕਦੀ ਕਦੀ ਝਾੜੂ 'ਚ, ਕਦੀ ਕਿਤੇ। ਇਦਾਂ ਦੇ ਬੰਦਿਆਂ ਦਾ ਸਾਨੂੰ ਕੋਈ ਭਾਰ ਨਹੀਂ। ਰਵਨੀਤ ਬਿੱਟੂ ਨੂੰ ਕਹਿ ਜਿੱਥੇ ਮਰਜ਼ੀ ਸਾਨੂੰ ਰੋਕ ਕੇ ਜਿੱਥੇ ਮਰਜ਼ੀ ਸਾਡੇ ਨਾਲ ਦੇ ਸਕਦਾ। ਡਾਂਗਾਂ ਨਾਲ ਦੇਖਣਾ ਡਾਂਗਾਂ ਨਾਲ ਦੇਖ ਲਵੇ, ਉੱਦਾਂ ਦੇਖਣਾ ਉੱਦਾਂ ਦੇਖ ਲਵੇ, ਵੋਟਾਂ ਨਾਲ ਵੀ ਤੈਨੂੰ ਦਿਖਾ ਦੇਣਗੇ ਲੋਕ। ਜੇ ਤੇਰੀ ਮੰਦੀ ਹਾਲਤ ਨਾ ਹੋਈ ਤੇ ਸਾਨੂੰ ਕਿਸਾਨ ਨਾ ਕਹੀਂ।
ਦੇਖੋ ਜੀ, ਅੱਜ ਇੱਕ ਵੱਡਾ ਕਾਫਲਾ ਹੈ, ਕਿੰਨੇ ਕੁ ਤੁਹਾਡੇ ਇਸ ਜਥੇਬੰਦੀ ਦੇ ਅੱਜ ਇੱਥੋਂ ਲੋਕ ਜਾ ਰਹੇ ਜੋ ਕਿਸਾਨ ਹੈ?
ਮੇਰੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਰਮਨਜੀਤ ਸਮਰਾ, ਤਾਲਮੇਲ ਕਮੇਟੀ ਮੈਂਬਰ ਸਰਦਾਰ ਲਖਵੀਰ ਸਿੰਘ ਗੋਬਿੰਦਪੁਰ ਅਤੇ ਨਰਿੰਦਰ ਸਿੰਘ ਬਾਜਵਾ ਜਾਣੀ ਮੈਂ ਕੋਰ ਕਮੇਟੀ ਮੈਂਬਰ, ਸਾਡੀ ਅਗਵਾਈ ਵਿੱਚ ਆ ਤੁਹਾਡੇ ਸਾਹਮਣੇ ਜਥਾ ਦਿਸਦਾ ਤੁਹਾਨੂੰ ਕਿੱਡਾ ਤਗੜਾ ਜਥਾ ਏ। ਹੱਲੇ ਕਿ ਸਾਡੇ ਕੋਲ ਕੰਮਾਂ ਕਾਰਾਂ ਦਾ ਕਰਕੇ ਥੋੜ੍ਹੀ ਜਿਹੀ ਮਿਹਨਤ ਘੱਟ ਹੋਣ ਕਰਕੇ ਸਾਡਾ ਕਾਫਲਾ ਸਾਡੇ ਹਿਸਾਬ ਨਾਲ ਸਾਨੂੰ ਨਹੀਂ ਓਨਾ ਲੱਗਦਾ ਵੀ ਓਨਾ ਕਾਫਲਾ, ਪਰ ਫਿਰ ਵੀ ਅਸੀਂ 100 ਤੋਂ ਵੱਧ ਕਾਫਲਾ ਬੰਦਿਆਂ ਦਾ ਲੈ ਕੇ ਮਹਾਪੰਚਾਇਤ ਦੇ ਵਿੱਚ ਪਹੁੰਚ ਰਹੇ ਹਾਂ ਜੀ।
ਇੱਕ ਵੱਡਾ ਕਾਫਲਾ ਕਹਿ ਸਕਦੇ ਹਾਂ। ਭਾਰਤੀ ਕਿਸਾਨ ਯੂਨੀਅਨ ਪੰਜਾਬ ਪ੍ਰਧਾਨ ਜੀ ਸਾਡੇ ਨਾਲ ਹੈ। ਪ੍ਰਧਾਨ ਜੀ, ਇੱਕ ਵੱਡਾ ਕਾਫਲਾ ਹੈ, ਸਾਰਿਆਂ ਨੇ ਹੱਥ ਵਿੱਚ ਝੰਡੇ ਫੜੇ ਹੋਏ ਆ, ਕੀ ਲੱਗਦਾ ਮਹਾਂਪੰਚਾਇਤ 'ਚ ਕੀ ਫੈਸਲਾ ਹੋ ਸਕਦਾ ਹੈ ਔਰ ਰਵਨੀਤ ਬਿੱਟੂ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਹਾਪੰਚਾਇਤ ਜੋ ਸੰਯੁਕਤ ਕਿਸਾਨ ਮੋਰਚੇ ਦੇ ਕਾਲ ਉੱਤੇ ਸੱਦਾ ਜੋ ਮਿਲਿਆ, ਸਭ ਕਿਸਾਨ ਭਰਾ, ਮਜ਼ਦੂਰ ਭਰਾ ਇਕੱਠੇ ਹੋਏ ਨੇ। ਜੋ ਕਿਸਾਨੀ ਦੇ ਮਸਲੇ ਨੇ, ਜੋ ਸਰਕਾਰਾਂ ਅੱਜ ਤੱਕ ਇਸ ਕਹਿ ਲਓ ਕਿ ਸਵਾਮੀਨਾਥਨ ਦੀ ਜੋ ਰਿਪੋਰਟ ਸੀ, ਜੋ ਉਸ ਦੇ ਜੋ ਕਿਸਾਨਾਂ ਦੇ ਮਸਲੇ ਸੀ, ਉਹਨਾਂ ਨੂੰ ਫਿਰ ਉਜਾਗਰ ਕਰਨ ਵਾਸਤੇ, ਉਹਨੂੰ ਇਕੱਠੇ ਕਰਨ ਵਾਸਤੇ, ਸੰਯੁਕਤ ਕਰਨ ਵਾਸਤੇ ਇਕੱਠੇ ਹੋਏ ਆ। ਅਸੀਂ ਉਹਨਾਂ ਸਰਕਾਰਾਂ ਦੇ ਉੱਤੇ ਦਬਾਅ ਬਣਾ ਕੇ ਅਸੀਂ ਰੱਖਾਂਗੇ, ਜੋ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜ਼ਰੂਰਤਾਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ, ਜੋ ਉਹਨਾਂ ਦੀਆਂ ਲੋੜਾਂ ਨੇ, ਉਹਨਾਂ ਦਾ ਧਿਆਨ ਦਿੱਤਾ ਜਾਵੇ। ਇਸ ਵਾਸਤੇ ਇਹ ਮਹਾਪੰਚਾਇਤ ਸੱਦੀ ਹੈ ਜੀ।
ਤਾਂ ਇੱਕ ਵੱਡਾ ਕਾਫਲਾ ਕਹਿ ਸਕਦੇ ਹਾਂ। ਤਾਂ ਅੱਗੇ ਤੱਕ ਤਸਵੀਰ ਸਾਰੀ ਤੁਸੀਂ ਦੇਖ ਸਕਦੇ ਹੋ। ਸਰ, ਇੱਕ ਵੱਡਾ ਕਾਫਲਾ ਹੈ, ਬਹੁਤ ਇੱਕ ਛੋਟੀ ਗਿਣਤੀ ਨਹੀਂ, ਕਾਫੀ ਵੱਡੀ ਗਿਣਤੀ। ਤਾਂ ਕਿੰਨੇ ਕੁ ਟਾਈਮ ਦੇ ਵਿੱਚ ਜਗਰਾਉਂ ਪਹੁੰਚ ਰਹੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜਿਹੜਾ ਮਹਾਂ ਪੰਚਾਇਤ ਦੇ ਵਿੱਚ ਸ਼ਾਮਲ ਹੋਣ ਵਾਸਤੇ ਜਾ ਰਹੇ ਹਾਂ ਤੇ ਤਕਰੀਬਨ ਅੱਧੇ ਘੰਟੇ 'ਚ ਉੱਥੇ ਪਹੁੰਚ ਜਾਣਾ ਆ। ਤੇ ਰਵਨੀਤ ਬਿੱਟੂ ਨੇ ਜੋ ਬਿਆਨ ਦਿੱਤੇ ਆ, ਇਹਦਾ ਅੱਜ ਭੁਲੇਖਾ ਕੱਢਣ ਜਾ ਰਹੇ ਹਾਂ ਤੇ ਭਾਜਪਾ ਦੀ ਪੰਜਾਬ 'ਚ ਜੜ੍ਹ ਪੱਟਣ ਜਾ ਰਹੇ ਅੱਜ।
ਦੇਖੋ ਜੀ, ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜੜ੍ਹ ਪੱਟਣ ਦੀ ਗੱਲ ਹੁੰਦੀ ਸੀ, ਪਰ ਰਵਨੀਤ ਬਿੱਟੂ ਵੀ ਹੁਣ ਹਿੱਸਾ ਬਣ ਗਿਆ। ਕਾਂਗਰਸ ਛੱਡ ਕੇ ਉਹ ਬੀਜੇਪੀ 'ਚ ਆਇਆ ਤੇ ਹੁਣ ਵਿਰੋਧ ਹੋਣਾ ਕਿਸਾਨਾਂ ਵੱਲੋਂ ਵੀ ਸ਼ੁਰੂ ਹੋ ਚੁੱਕਿਆ। ਦੂਜੀ ਗੱਲ ਕਿ ਅੱਜ ਡਾਕਟਰ ਸਾਹਿਬ ਵੀ ਜਾ ਰਹੇ ਨੇ, ਪਤਾ ਨਹੀਂ ਕੀ ਉੱਥੇ ਜਾ ਕੇ ਕਿਹਨੂੰ ਟੀਕਾ ਇਹਨਾਂ ਨੇ ਲਾਉਣਾ। ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਵੱਲੋਂ ਅਸੀਂ ਸਰਗਰਮ ਵਰਕਰ ਆ ਸਾਰੇ। ਜੋ ਮੰਗਾਂ ਸੀਗੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਇਹ ਸਰਕਾਰ ਨੇ ਦੋਗਲੀ ਨੀਤੀ ਅਪਣਾਈ ਹੈ ਔਰ ਲਾਰਾ ਬੁੱਤਾ ਲਾ ਕੇ ਉੱਥੋਂ ਤੋਰ ਦਿੱਤਾ ਗਿਆ ਵਾ।
ਡਾਕਟਰ ਸਾਹਿਬ ਮਾੜਾ
ਹੁਣ ਵੀ ਧਮਕੀਆਂ ਦਿੰਦੇ ਆ, ਕਦੇ ਰਵਨੀਤ ਬਿੱਟੂ ਧਮਕੀ ਦੇ ਦਿੰਦਾ, ਕਦੇ ਮੋਦੀ।
ਆ ਮਾੜਾ।
ਲਓ।
ਤਾਂ ਇਹ ਤਸਵੀਰ ਹੈ। ਤਾਂ ਹੋਰ ਖਾਲਸਾ ਜੀ ਨਾਲ ਆਪਣੇ ਆ। ਸਰ, ਤੁਸੀਂ ਖਾਲਸਾ ਹੋ, ਅੰਮ੍ਰਿਤਧਾਰੀ ਸਿੱਖ ਹੋ, ਇੱਕ ਰਵਨੀਤ ਬਿੱਟੂ ਨੂੰ ਬਿਆਨ ਦਿੱਤਾ ਔਰ ਦੂਜਾ ਕਿ ਅੰਮ੍ਰਿਤਪਾਲ ਖਾਲਸਾ ਦੇ ਬਹੁਤ ਸਾਰੇ ਲੋਕ ਸਪੋਰਟ ਕਰਨ ਉੱਥੇ ਵੀ ਜਾ ਰਿਹਾ।
ਹਾਂਜੀ।
ਕੀ ਲੱਗਦਾ ਕਿ ਕੁਲਬੀਰ ਜੀਰਾ ਵੀ ਉੱਥੇ ਖੜਾ, ਕੀ ਸਪੋਰਟ ਕਰਨੀ ਚਾਹੀਦੀ ਹੈ?
ਹਾਂਜੀ ਹਾਂਜੀ। ਉਹ ਸਪੋਰਟ ਕਰਨੀ ਬਣਦੀ ਆ ਜੀ, ਸਿੱਖ ਸਮਾਜ ਦਾ ਹੱਕ ਵਾ। ਜੇ ਅੰਮ੍ਰਿਤਪਾਲ ਸਿੰਘ ਗੱਲ ਕਰਦਾ ਵਾ ਤਾਂ ਉਹ ਮਨੁੱਖੀ ਅਧਿਕਾਰਾਂ ਦੀ ਵੀ ਗੱਲ ਕਰਦਾ, ਇਕੱਲੀ ਖਾਲਿਸਤਾਨ ਦੀ ਗੱਲ ਨਹੀਂ ਹੈਗੀ, ਮਨੁੱਖੀ ਅਧਿਕਾਰਾਂ ਦੀ ਗੱਲ ਵੀ ਹੈਗੀ ਆ। ਜਿਹੜੀਆਂ ਵਧੀਕੀਆਂ ਸਾਡੇ ਨਾਲ ਹੋ ਰਹੀਆਂ, ਭਾਵੇਂ ਕਿਸਾਨ ਯੂਨੀਅਨਾਂ ਜਾਂ ਹੋਰ ਸਾਡੇ ਮਜ਼ਦੂਰ ਯੂਨੀਅਨਾਂ ਹੈਗੀਆਂ, ਹੋਰ ਗਰੀਬ ਲੋਕ ਹੈਗੇ ਆ, ਉਹਨਾਂ ਦੇ ਹੱਕਾਂ 'ਤੇ ਡਾਕਾ ਵੱਜਣਾ ਤੇ ਗੱਲ ਕਰਨ ਦਾ ਹੱਕ ਹੈ, ਹਰ ਕਿਸੇ ਨੂੰ ਹੈ। ਜਿਹੜੀ ਰਵਨੀਤ ਬਿੱਟੂ ਦੀ ਗੱਲ ਹੈਗੀ ਆ, ਭਾਵੇਂ ਰਵਨੀਤ ਬਿੱਟੂ ਹੋਵੇ, ਭਾਵੇਂ ਕੋਈ ਹੋਰ ਹੋਵੇ, ਜਥੇਬੰਦੀ ਕੋਈ ਵੀ ਹੋਵੇ, ਜਿਹੜਾ ਕਿਸਾਨਾਂ ਦੀ ਵਿਰੋਧਤਾ ਕਰਦਾ ਤੇ ਕਿਸਾਨ ਮਿਲ ਕੇ ਮਹਾਂ ਪੰਚਾਇਤ ਉਹਦਾ ਵਿਰੋਧ ਕਰੂਗੀ, ਜ਼ਰੂਰ ਕਰੂਗੀ।
ਤਾਂ ਕਹਿੰਦੇ ਕਿ ਕਿਸਾਨਾਂ ਦਾ ਵਿਰੋਧ ਜੇਕਰ ਕੋਈ ਵੀ ਕਰਦਾ ਹੈ ਤਾਂ ਕਿਸਾਨਾਂ ਦੀ ਮਹਾਂ ਪੰਚਾਇਤ ਉਹਨਾਂ ਦਾ ਵਿਰੋਧ ਜ਼ਰੂਰ ਕਰੇਗੀ। ਬੀਤੇ ਦਿਨੀ ਸੁਸ਼ੀਲ ਕੁਮਾਰ ਰਿੰਕੂ ਦਾ ਵਿਰੋਧ ਹੋਇਆ, ਉਸ ਤੋਂ ਬਾਅਦ ਹੰਸਰਾਜ ਲਗਾਤਾਰ ਵਿਵਾਦਾਂ ਦੇ ਵਿੱਚ ਹੈ। ਹਾਂਜੀ ਵੀਰ ਜੀ, ਹੋਰ ਕਿਸੇ ਗੱਲ ਕਰਨੀ ਅੱਗੇ? ਹਾਂਜੀ।
ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ ਜੀ, ਅੰਮ੍ਰਿਤਪਾਲ ਦੀ ਹਮਾਇਤ ਦੀ ਗੱਲ ਆ, ਸਾਡੀ ਜਥੇਬੰਦੀ BKU Punjab ਨੇ ਉਹਨਾਂ ਦੀ ਪੁਰਜੋਰ ਹਮਾਇਤ ਕੀਤੀ ਆ ਔਰ ਸਾਡੇ ਸਾਰਾ ਕਾਫਲੇ ਉੱਥੇ ਉਹਨਾਂ ਦੀ ਪ੍ਰਚਾਰ ਕਰਨ ਡਏ ਆ।
ਜਾਣੀ ਕਿ ਫਰਮਾਨ ਸਿੰਘ ਸੰਧੂ ਦੀ ਜੋ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਪੰਜਾਬ, ਇਹਨਾਂ ਨੇ ਅੰਮ੍ਰਿਤਪਾਲ ਖਾਲਸਾ ਦੀ ਸਪੋਰਟ ਕਰਤੀ ਹੈ।
ਹਾਂਜੀ ਹਾਂਜੀ, ਸਪੋਰਟ ਕਰਤੀ ਆ ਜੀ, ਖੁੱਲ੍ਹ ਕੇ ਸਪੋਰਟ ਕੀਤੀ ਆ।
ਖੁੱਲ੍ਹ ਕੇ ਸਪੋਰਟ, ਇੱਕ ਵੱਡੀ ਗੱਲ, ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ। ਜੋ ਤੁਸੀਂ ਇਹ ਜਥੇਬੰਦੀ ਦੇਖ ਸਕਦੇ ਹੋ ਕਿ ਇਸ ਨੇ ਅੰਮ੍ਰਿਤਪਾਲ ਖਾਲਸਾ ਦੀ ਸਪੋਰਟ ਕਰਤੀ ਹੈ, ਖੁੱਲ੍ਹੇ ਸ਼ਰੇਆਮ ਇੱਕ ਵੱਡਾ ਬਿਆਨ ਦਿੱਤਾ ਹੈ। ਫਿਲਹਾਲ ਜੋ ਇਹ ਯੂਨੀਅਨ ਹੈ ਮਹਾਪੰਚਾਇਤ ਦਾ ਹਿੱਸਾ ਬਣਨ ਜਾ ਰਹੀ ਹੈ, ਪਰ ਆਪਾਂ ਚੱਲਦੇ ਚੱਲਦੇ ਇਹ ਵੀ ਸਵਾਲ ਪੁੱਛ ਲਿਆ, ਉੱਥੇ ਜਾ ਕੇ ਅਪਡੇਟ ਕੀ ਆਉਂਦੀ ਹੈ ਮੈਂ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news.